ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਹੁਣ ਤਾਂ ਤੁਸੀਂ ਵੀਰ ਨੂੰ ਜਾਣਦੇ ਹੀ ਆ। 5-6 ਵੀਡੀਓ ਇਸ ਘਰੋਂ ਆਪਣੇ ਚੈਨਲ ਤੇ ਅਪਲੋਡ ਹੋ ਚੁੱਕੀਆਂ। ਉੱਦਾਂ ਨਵਾਂ ਨਵਾਂ ਵੀਰ ਦਾ ਵਪਾਰ ਦਾ ਕੰਮ ਆ, ਕੋਈ ਬਾਹਲਾ ਟਾਈਮ ਨਹੀਂ ਆ, 2-3 ਮਹੀਨੇ ਹੋ ਗਏ ਵੀਰ ਦੇ ਨੂੰ ਵਪਾਰ ਦਾ ਕੰਮ ਕਰਦੇ ਨੂੰ। ਤੇ ਮੁੱਲ ਇਹਦੇ ਜਾਇਜ਼ ਹੀ ਹੁੰਦੇ ਆ, 1000 1500 ਨਫੇ ਨਾਲ ਬਾਈ ਪਸ਼ੂ ਅੱਗੇ ਸੇਲ ਕਰਦਾ। ਤੇ ਵਪਾਰ ਸਟਾਰਟ ਕੀਤਾ ਬਾਈ ਨੇ ਪਹਿਲਾਂ ਹੀ ਵੱਡੇ ਪੱਧਰ ਦਾ, ਇੱਕ ਅੱਧੀ ਵਹਿੜ ਲਿਆ ਕੇ ਨਹੀਂ ਬਾਈ ਵਪਾਰ ਕਰਨ ਲੱਗਾ। ਬਾਈ ਕਹਿੰਦਾ ਗਾਵਾਂ ਆਪਾਂ ਵੱਧ ਲਿਆਇਆ ਕਰਨੀਆਂ ਤੇ ਨਫਾ ਆਪਾਂ 1000 1500 ਹੀ ਲੈਣਾ। ਆਏਂ ਨੀਗਾ ਕਿ ਇੱਕ ਵਹਿੜ ਲਿਆਓ ਉਹਦੇ ਚੋਂ ਹੀ 10,000 ਲੈਣਾ, ਉਹ ਕੰਮ ਨਹੀਂ। ਬਾਈ ਕਹਿੰਦਾ ਵਹਿੜਾਂ 10 ਲੈ ਕੇ ਵੇਚ ਲਓ ਤੇ ਲੈਣਾ ਆਪਾਂ 1000 1500 ਹੀ ਆ। ਆਹ ਜਿਹੜੀਆਂ 7-8 ਵਹਿੜਾਂ ਵੇਖ ਰਹੇ ਆ ਤੁਸੀਂ ਸਕਰੀਨ ਤੇ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰੇ ਨਗ ਹੀ ਗਰਮੀ ਰਹਿਤ ਆ, ਇੱਕ ਡੱਬੀ ਵਹਿੜ ਆ, ਦੂਜੀਆਂ ਸਾਰੀਆਂ ਜਰਸੀ ਵਹਿੜਾਂ ਤੇ ਕ੍ਰਾਸ ਵਹਿੜਾਂ। ਇਨਫੋਰਮੇਸ਼ਨ ਲੈ ਦਿੰਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
83600 ਪੂਰਾ ਜੀ, 80929।
ਸਾਰਾ ਮਾਲ ਹੀ ਵਿਕਾਊ ਆ?
ਸਾਰਾ ਮਾਲ ਹੀ ਸੇਲ ਆ ਬਾਈ, ਤੇ 6 ਵਹਿੜਾਂ ਆਪਣੀਆਂ ਗੱਭਣਾਂ ਤੇ ਇੱਕ ਸੂਈ ਵੀ ਆ।
ਆਹ ਬਲਾ ਚੰਗੀ ਜਰਸੀ ਕਿੱਧਰੋਂ ਲੈ ਆਇਆ?
ਇਹ ਜਰਸੀਆਂ ਤਿੰਨੇ ਲਈਆਂ ਇੱਕੋ ਘਰੋਂ ਹੀ ਬਾਈ।
ਅੱਛਾ।
ਫਾਰਮ ਦੀਆਂ ਵਹਿੜਾਂ ਇਹ ਤਿੰਨੇ ਇੱਕੋ ਘਰੋਂ ਹੀ ਲੈ ਗਏ, ਬਹੁਤ ਜੁੱਧਾਂ ਨਾਲ ਲਈਆਂ ਇਹ।
ਅੱਛਾ, ਜੁੱਧਾਂ ਨਾਲ।
ਜੁੱਧਾਂ ਨਾਲ ਪੂਰੇ, ਦਿੰਦਾ ਨਹੀਂ ਸੀ ਬੰਦਾ, ਕਹਿੰਦਾ ਨਹੀਂ, ਉਹਨੇ ਸਾਰਾ ਹੀ ਮਾਲ ਸੇਲ ਕਰਤਾ ਬੰਦੇ ਨੇ ਬਾਈ।
ਠੀਕ ਹੈ।
ਉਹਦੇ ਕੋਲੇ 18 19 ਨਗ ਸੀਗੇ।
ਠੀਕ ਹੈ।
18 19 ਤੇ 18 19 ਸੇਲ ਕਰਤੇ।
ਠੀਕ ਹੈ, ਇਹ ਤੋਂ ਕਰ ਸ਼ੁਰੂ ਫਿਰ ਇੱਕ।
ਦੂਜੇ ਸੂਏ ਸੂਣਾ ਬਾਈ, ਇਹਦਾ ਪਲੂਣ ਦਾ ਰਿਕਾਰਡ ਹੈਗਾ 18 ਤੋਂ 19 ਲੀਟਰ ਦਾ।
ਠੀਕ ਹੈ।
ਉਹਦਾ ਕਹਿੰਦਾ ਵੀ 19 ਲੀਟਰ ਕੰਡੇ ਵਾਲਾ ਕਹਿ ਕੇ ਦੇ ਦੀਂ। ਪਰ ਆਪਾਂ ਤੈਨੂੰ ਪਤਾ ਗਾਰੰਟੀ ਕਿਸੇ ਦੀ ਲੈਂਦੇ ਨਹੀਂ ਦੁੱਧ ਦੀ। ਇੰਨਾ ਦੁੱਧ ਖੁੱਲਾ ਪਿਆ ਜੂਗੀ 18 ਤੋਂ 19 ਲੀਟਰ।
ਦਿਨ ਕਿੰਨੇ ਲੈ ਜੂ?
ਦਿਨ ਲਊਗੀ ਬਾਈ 5 ਤੋਂ 4।
ਕੱਢ ਬਾਹਰ ਨੂੰ। ਦੋਸਤੋ, 5-4 ਦਿਨਾਂ ਦੇ ਆਸੇ-ਪਾਸੇ ਬਾਈ ਕਹਿੰਦਾ ਸੂ ਪਊ। ਪਹਿਲੀਆਂ ਤਿੰਨੇ ਵਹਿੜਾਂ ਬਾਈ ਕਹਿੰਦਾ ਆਪਾਂ ਫਾਰਮ ਚੋਂ ਲਈਆਂ, 18 19 ਨਗ ਸੀ, ਬਾਈ ਕਹਿੰਦਾ ਉਹਨਾਂ ਨੇ ਸਾਰੇ ਹੀ ਵੇਚ ਤੇ ਸੇਲ ਕਰਤੇ। ਜਰਸੀ ਬਹੁਤ ਚੰਗੀ ਆ, ਵੇਖੋ ਇੱਕ ਨੰਬਰ, ਰਾਜੀ ਵੀ ਬਹੁਤ ਆ ਤੇ ਚਮਕ ਦਮਕ ਵੀ ਪਿੰਡੇ ਦੇ ਵਿੱਚ ਪੂਰੀ ਆ ਤੇ ਲੇਵਾ ਵੀ ਵਲੈਤਨ ਵਹਿੜਾਂ ਵਰਗਾ, ਅਮਰੀਕਨ ਵਰਗਾ, ਫਿੱਟ ਫਿੱਟ ਠੋਸ ਨਿੱਗਰ ਹਵਾਨਾ। ਦਿਨ ਕਿੰਨੇ ਪਏ ਆ?
ਦਿਨ ਲਊਗੀ ਬਈ 4 ਤੋਂ 5।
ਆ ਗਿੱਠ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, 4-5 ਦਿਨ ਲਊ ਹਜੇ। ਦੁੱਧ ਭਰਾਵੋ ਨਹੀਂ ਮੈਨੂੰ ਪਤਾ ਕਿੰਨਾ ਦੇਣਾ ਇਹਨੇ, ਉਹ ਤੁਹਾਡੀ ਸੇਵਾ ਦਾ, ਪਰ ਇੰਨਾ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ, ਜਿੱਦਣ ਵੱਛੀ ਤਿਆਰ ਹੋ ਗਈ ਅਮਰੀਕਨ ਵਹਿੜਾਂ ਵਾਂਗੂ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, ਕਿਉਂਕਿ ਲੇਵੇ ਦੀ ਤਿਆਰੀ ਹੁਣ ਵੀ ਬਹੁਤ ਹੈ, ਹਜੇ ਵਲ ਢਿੱਲਾਂ ਪਈਆਂ ਵੀ ਬਹੁਤ ਹੈ ਤੇ ਰਾਜੀ ਵੀ ਬਹੁਤ ਹੈ। ਦੁੱਧ ਤਾਂ ਚਲੋ ਕਰਮ ਵਾਲੀ ਨੇ ਜਿਹੜਾ ਦੇਣਾ ਉਹ ਦੇਣਾ ਹੀ ਦੇਣਾ, ਪਰ ਇੰਨਾ ਹੈਗਾ ਘਰੇ ਖੜੀ ਵੀ ਸੋਹਣੀ ਲੱਗੂ, ਆਂਢੀ ਗੁਆਂਢੀ ਵੀ ਕਹਿਣਗੇ ਯਾਰ ਵੱਛੀ ਭੋਲਿਆ ਬਲਾ ਚੰਗੀ ਆ, ਕਿੱਧਰੋਂ ਲਿਆਇਆ? ਵੱਛੀ ਮਹਿੰਦਰਾ ਬਲਾ ਚੰਗੀ ਆ, ਕਿੱਧਰੋਂ ਲਿਆਇਆ?
ਆਂਢੀ ਗੁਆਂਢੀ ਵੀ ਕਹਿਣਗੇ ਕਿ ਵੱਛੀ ਬਹੁਤ ਚੰਗੀ ਆ। ਵਾਕਈ ਵੱਛੀ ਬਹੁਤ ਚੰਗੀ ਆ, ਕਿਸੇ ਪਾਸੋਂ ਭੋਰਾ ਵੀ ਕੱਚ ਨਹੀਂ, ਲੇਵਾ ਵੀ ਸੋਹਣਾ ਵੱਡਾ, ਥਣ ਵੀ ਮੋਟੇ ਮੋਟੇ ਆ ਤੇ ਬਰੀਡ ਵੀ ਬਹੁਤ ਆ। ਮੂੰਹ ਮੱਥੇ ਦੀ ਫੁੱਲ ਹੀ ਸੁਨੱਖੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਜੇ ਕੋਈ ਚੰਗੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਕਾਲੇ ਕੇ ਪਿੰਡ 'ਚ ਖੜੀ ਆ, ਆਪਦੀ ਤਸੱਲੀ ਕਰਕੇ ਲੈ ਜਾਓ। ਕਿੰਨੇ ਧਾਰਾ?
ਬਾਈ ਇਹਦਾ ਮੁੱਲ ਕਰਾਉਣ ਦਾ 65,000 ਹੈ। ਇਹਦੀ ਜੈਸ ਨੂੰ ਹੋਣੀ 61,500 ਦੀ।
61.5 ਦੀ।
61.5 ਦੀ।
ਦੋਸਤੋ, ਮੁੱਲ ਇਹਦਾ 65,000 ਹੈ ਤੇ ਜਿਹੜੀ ਵੱਛੀ ਬਾਈ ਕਹਿੰਦਾ ਆਪਾਂ ਦੇਣੀ ਆ 61,500 ਦੀ ਦੇਣੀ ਆ। 18-19 ਕਿਲੋ ਗਾਰੰਟੀ ਵਾਲਾ ਖੁੱਲਾ ਦੁੱਧ ਪਿਆਊ। 2 ਨੰਬਰ ਤੇ ਆ ਜਾ ਭਗਤਾ।
ਇਹ ਵੀ ਦੂਜੇ ਸੂਏ ਸੂੰਦੀ ਵੱਛੀ ਬਾਈ। ਇਹਦਾ ਵੀ ਦੁੱਧ ਦਾ ਰਿਕਾਰਡ ਹੈ 17-18 ਲੀਟਰ ਦਾ।
ਠੀਕ ਹੈ।
ਉਹਦਾ ਕਹੇ 18 ਲੀਟਰ ਗਾਰੰਟੀ ਨਾਲ ਕਹਿ ਕੇ ਦੇ ਦੀ।
ਠੀਕ ਹੈ।
ਪਰ ਆਪਾਂ 17 ਹੀ ਕਹਿੰਦੇ ਆ ਬਾਈ।
ਸਮਾਂ?
ਸਮਾਂ ਲਊਗੀ ਇਹ ਬਾਈ ਹਫਤਾ ਹਜੇ।
ਇਹ ਤਿੰਨੇ ਵਹਿੜਾਂ ਇਕੱਠੀਆਂ ਲਈਆਂ?
ਤਿੰਨੇ ਵਹਿੜਾਂ ਇਕੱਠੀਆਂ ਲਈਆਂ ਇਹ।
ਠੀਕ ਹੈ। ਬਾਈ ਕਹਿੰਦਾ 18 ਕਿਲੋ ਖੁੱਲਾ ਦੁੱਧ ਦੇਊਗੀ ਆ 2 ਨੰਬਰ। ਦਿਨ ਕਿੰਨੇ ਦੱਸਿਆ ਤਾਰਾ?
ਦਿਨ ਬਾਈ ਲੈ ਜੇ 5, ਆਪਾਂ ਹਫਤਾ ਕਹਿੰਦੇ।
ਲੈ ਜੇ 5 ਦਿਨ, ਆਪਾਂ ਬਾਈ ਕਹਿੰਦਾ ਹਫਤਾ ਕਹਿੰਦੇ, 2 ਦਿਨ ਵੱਧ ਕਹਿੰਦੇ ਆ। ਕੱਦ ਕਾਠ ਇਹਦਾ ਵੀ ਚੰਗਾ, ਬੂਥੀ ਬਾਥੀ ਇਹਦੀ ਵੀ ਸੋਹਣੀ ਆ। ਲੈ ਚੱਲ ਮੱਖਣਾ। ਸੋਹਣੇ ਮੂੰਹ ਮੱਥੇ ਦੀ, ਜਰਸੀ ਬਰੀਡ ਦੀ, ਸੋਹਣੀ ਚੰਗੇ ਕੱਦ ਕਾਠ ਵਾਲੀ ਵਹਿੜ। ਬਾਕੀ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਭਰਾਵੋ, ਤੁਹਾਡੀ ਮਿਹਨਤ ਦੀ ਕਮਾਈ ਦੇ ਪੈਸੇ ਆ, ਪੈਸੇ ਬਹੁਤ ਔਖੇ ਬਣਦੇ ਆ। ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਮੇਰੀ ਵੀਡੀਓ ਵੇਹਨੇ ਆ ਜਾਂ ਹੋਰ ਭੈਣ ਭਰਾ ਵੀ ਬਹੁਤ ਵੀਡੀਓ ਬਣਾਉਂਦੇ ਆ, ਵੀਡੀਓ ਬਣਾਉਣ ਵਾਲੇ ਦਾ ਕੰਮ ਆ ਵੀਡੀਓ ਬਣਾਉਣਾ। ਅਗਲੇ ਨੇ ਤੁਹਾਨੂੰ ਪਸ਼ੂ ਵਿਖਾ ਦੇਣਾ ਤੇ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਅਗਲਾ ਆਪਦੀ ਤਸੱਲੀ ਕਰਕੇ ਲਿਜਾਵੇ। ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਅਗਲਾ ਵੀਡੀਓ ਕਾਲ ਤੇ ਵੀ ਆਪੋ ਆਪਣੇ ਫੋਨਾਂ ਤੇ ਟਿਕਾ ਕੇ ਜਾਨਵਰ ਵੇਖ ਲੇ।
ਢਿੱਲਾਂ ਵੀ ਬਹੁਤ ਬਣੀਆਂ।
ਵਲ ਢਿੱਲਾਂ ਬਹੁਤ ਪਈਆਂ, ਥਣ ਇਹਦੇ ਵੀ ਪੂਰੇ ਸੋਹਣੇ ਆ, ਕੱਦ ਕੁੱਦ ਪੂਰਾ ਹੀ ਚੰਗਾ। ਕਿੰਨੇ ਦੀ ਧਾਰ ਆ?
ਬਾਈ ਇਹਦਾ ਮੁੱਲ ਹੈਗਾ 61,000। ਇਹਦੀ ਜੈਸ ਨੂੰ ਹੋਣੀ 58,500 ਦੀ।
61,000 ਮੁੱਲ, 58,500 ਦੀ। 3 ਨੰਬਰ ਤੇ ਆ ਜਾ, ਇਹ ਵੀ ਬਲਾ ਚੰਗੀ ਯਾਰ।
ਇਹ ਦੋ ਦੰਦ ਦਾ ਵੱਛੀ ਬਾਈ, ਪਲੂਣ।
ਦੋਂਦਾ ਬੱਚਾ।
ਹਾਂ, ਦੋਂਦਾ ਬੱਚਾ।
ਕਿੰਨੇ ਕੁ ਦਿਨ ਲੈ ਜਾਊ?
ਇਹ ਦਿਨ ਲਊਗੀ ਬਾਈ ਇਹ ਹਫਤਾ ਹਜੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਵਹਿੜ ਨੂੰ ਪਿਆਉਣਾ ਚਾਹੀਦਾ ਇਹਨੂੰ 15 ਤੋਂ 16 ਲੀਟਰ।
ਹਫਤੇ ਦੀ ਕੱਚੀ ਆ, 15-16 ਲੀਟਰ ਬਾਈ ਕਹਿੰਦਾ ਇਹਨੂੰ ਪਿਆਉਣਾ ਚਾਹੀਦਾ। ਹਾਈਟ ਲਗਭਗ ਤਿੰਨਾਂ ਵਹਿੜਾਂ ਦੀ ਸੇਮ ਹੀ ਆ, ਕੋਈ 2 ਉਂਗਲਾਂ ਵੱਡੀ ਆ, ਕੋਈ 2 ਉਂਗਲਾਂ ਛੋਟੀ ਆ। ਐਂ ਨਹੀਂ ਹੋਊਗਾ ਕਿ ਤਿੰਨਾਂ ਵਹਿੜਾਂ 'ਚੋਂ ਕੋਈ ਜਮਾਂ ਹੀ ਗੋਡੇ ਕੁ ਜਿੱਡੀ 2 ਫੁੱਟ ਦੀ ਜਰਸੀ ਹੋਵੇ। ਹਫਤੇ ਦੀ ਕੱਚੀ ਆ, 15-16 15-16 ਦੁੱਧ ਪਿਆ ਜੂ। ਪਹਿਲਾ ਸੂਆ, ਦੋ ਦੰਦ ਬੱਚਾ, ਪਲੂਣ ਵੱਛੀ, ਚਮਕ ਦਮਕ ਇਹਦੇ ਪਿੰਡੇ 'ਚ ਵੀ ਪੂਰੀ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਪਹਿਲਣ ਵੱਛੀ, ਜਰਸੀ ਬਰੀਡ ਦੀ। ਲੇਵਾ ਇਹਦਾ ਵੀ ਸੋਹਣਾ, ਫਾੜੀ ਵਾਲਾ ਲੇਵਾ।
ਫਿਟਿੰਗ ਵਾਲਾ ਕੰਪੈਕਟ ਅਡਰ ਦੀ ਆ। ਪਹਿਲਾ ਸੂਆ, ਦੋ ਦੰਦ ਬੱਚਾ, 15 16, 15 16 ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ। ਜੇ ਕਿਸੇ ਨੂੰ ਵੱਧ ਦੁੱਧ ਵਾਲੀ ਚਾਹੀਦੀ ਜਰਸੀ ਤਾਂ ਅਗਲਾ 1 ਨੰਬਰ ਲੈ ਲੈ ਜਾਂ 2 ਨੰਬਰ ਲੈ ਜੇ। ਪਹਿਲਾ ਨਾ 3 ਨੰਬਰ 15 16 ਪਿਆ ਜੂ। ਵਲਟਲ ਨਾ ਇਹਦੇ ਲੇਵੇ ਜੀ ਵੀ ਅਜੇ ਬਹੁਤ ਪਈਆਂ, ਹੋ ਸਕਦਾ 25 ਦਿਨੀ ਸੂਪੇ, ਤੁਸੀਂ ਹਫਤਾ ਮੰਨ ਲਓ। ਕਿੰਨੇ ਦੀ ਧਾਰ?
ਬਈ ਇਹਦਾ ਮੁੱਲ ਕਰਾਉਣਾ ਤਾਂ 57,000 ਹੈ।
ਦੇਣੀ ਕਿੰਨੇ ਦੀ ਆ?
ਇਹਦੀ ਜਮਾਂ ਜਿਸ ਨੂੰ 55 ਦੀ।
ਮੁੱਲ 57 55 ਦੀ ਦੇਣੀ। 4 ਨੰਬਰ ਤੇ ਆ।
ਇਹ ਸੂਈ ਹੈ ਦੂਜੇ ਸੂਏ ਵੈੜ ਬਾਈ।
ਸੂਈ ਸਵਾਈ।
ਸੂਈ ਸਵਾਈ, ਇਹਨੂੰ ਹੋ ਗਿਆ ਚੌਥਾ ਦਿਨ ਬਾਈ। 10 11 ਲੀਟਰ ਬੋਲਾ ਤਿਆਰ ਆ ਜਮਾਂ ਕੰਡੇ ਵਾਲਾ।
ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂਗੀ ਬਾਈ 15 16।
ਕੱਢ ਬਾਹਰ ਨੂੰ।
ਦੁੱਧ ਤਾਂ ਬਾਈ ਸੇਵਾ ਨਾਲ ਪਿਆਉਣਾ, ਐਵੇਂ ਆਪਾਂ ਇੱਥੇ ਕਹਿ ਦਈਏ ਵੀ ਇੰਨਾ ਇੰਨਾ, ਜਿਹੜਾ ਆਪਾਂ ਕਹਿਦਾ 10 11 ਲੀਟਰ, ਇਹ ਭਾਵੇਂ ਤਿੰਨ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਲੈ ਜਾਣਾ।
ਜਿਹੜਾ ਬਾਈ ਕਹਿੰਦਾ ਆਪਾਂ ਬੌਲਾ ਕਹਿਤਾ, ਉਹ ਭਾਵੇਂ ਤਿੰਨ ਟਾਈਮ ਚਾਰ ਟਾਈਮ ਅਗਲਾ ਚੋ ਲੇ, ਕੰਡੇ ਵਾਲਾ ਤਿਆਰ ਹੋਊਗਾ। ਅੱਗੇ ਬਾਈ ਕਹਿੰਦਾ ਤੁਹਾਡੀ ਸੇਵਾ ਨੇ ਦੇਣਾ ਦੁੱਧ, ਉਹ ਤੁਹਾਨੂੰ ਵੀ ਪਤਾ ਹਨਾ। ਜੇ ਸਵੇਰ ਸ਼ਾਮ ਵਧੀਆ ਫੀਡ ਪਾਉਂਗੇ, ਕਾੜੇ ਲੇਟੀਆਂ ਪਾਉਂਗੇ ਤੇ ਨਵਾਉਂਗੇ, ਪੱਠੇ ਚੰਗੇ ਪਾਉਂਗੇ ਤੇ ਆਪੇ ਕਰਮ ਵਾਲੀ ਨੇ ਦੁੱਧ ਦੀ ਬਾਲਟੀ ਭਰ ਦੇਣੀ ਆ। ਤੇ ਜੇ ਕਿਸੇ ਨੇ ਪੱਠੇ ਡੱਠੇ ਹੀ ਨਾ ਪਾਏ ਰੱਜਵੇਂ, ਦਾਣਾ ਗਵਾਂਢੀ ਆਪਦੀ ਗਾਂ ਨੂੰ ਪਾਈ ਗਿਆ, ਤੇ ਫੇਰ ਤੁਹਾਡੀ ਗਾਂ ਨੇ ਤਾਂ ਬਾਲਟੀ ਕਾਹਦੀ ਭਰਨੀ ਆ, ਫੇਰ ਤਾਂ ਗਵਾਂਢੀਆਂ ਦੀ ਬਾਲਟੀ ਭਰੂਗੀ। ਤੇ ਜੇ ਤੁਸੀਂ ਵੀ ਦਾਣਾ ਦਾ ਆਪਾਂ ਵਧੀਆ ਪਾਉਂਗੇ ਸਵੇਰ ਸ਼ਾਮ ਤੇ ਤੁਹਾਡੀ ਗਾਂ ਵੀ ਦੁੱਧ ਦੀ ਬਾਲਟੀ ਭਰ ਦੂ, ਕਿਉਂਕਿ ਦੁੱਧ ਸੇਵਾ ਦਾ। ਲੇਵਾ ਬਹੁਤ ਸੋਹਣਾ, ਪੱਟਾਂ ਤੋਂ ਗਿੱਠ ਵਾਂਗੂ ਹਵਾਨਾ ਪਿੱਛੇ ਫਿਰਦਾ, ਪੂਰਾ ਫਿੱਟ ਫਿੱਟ ਲੇਵਾ। ਕਿੰਨੇ ਦੀ ਤਾਰ ਏ?
ਬਾਈ ਇਹਦਾ ਮੁੱਲ ਹੈਗਾ 47।
ਵੇਚਣੀ ਕਿੰਨੇ ਦੀ ਆ?
ਇਹਦੀ ਜਿਸ ਨੂੰ ਹੋਣੀ 45,000 ਦੀ।
ਮੁੱਲ ਇਹਦਾ 47,000, ਜਿਸ ਨੂੰ 45,000 ਦੀ ਬਾਈ ਕਹਿੰਦਾ ਦੇਣੀ ਆ ਆਪਾਂ ਇਹ ਵਹਿੜ। ਤਾਜੀ ਸੂਈ ਸਵਾਈ ਆ, ਬੌਲਾ 10 11 ਕਿਲੋ ਕੰਡੇ ਵਾਲਾ।
ਚਵਾਈ ਚੂਈ ਬਹੁਤ ਸੋਹਣੀ ਆ ਵੈੜ ਦੀ ਬਾਈ, ਥਾਣ ਥੁਣ ਵੇਖ ਲਾ, ਮੱਝ ਦੇ ਥਾਣ ਵਰਗਾ ਪੂਰਾ ਮੁੱਠੀ ਵਾਲਾ।
ਚਵਾਈ ਮੋਟਾ ਮੋਟਾ ਮੱਝ ਦੇ ਥਣ ਵਰਗਾ ਜਾਨ ਵਾਲਾ ਥਣ ਆ, 15 16 ਖੁੱਲਾ ਦੁੱਧ ਪਿਆ ਜੂ, 45 ਦੀ। ਅੱਗੇ ਆ ਜਾ।
ਇਹ ਦੂਜੇ ਸੂਏ ਸੂਣਾ ਬਾਈ ਵੈੜ ਨੇ।
ਆੜਤੀਆਂ ਦੇ ਸਰਾਣੇ ਵਰਗੀ ਇਹ ਤਾਂ।
ਹਾਂ, ਜਮਾ ਗੋਲ ਨਗੀਨਾ ਵੱਛੀ ਆ ਇਹ।
ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂ ਬਾਈ ਇਹ 17 ਲੀਟਰ, ਕਹਿਣ ਨੂੰ 18 19 ਕਹਿੰਦੇ, ਜਿੰਨਾ ਮਰਜ਼ੀ ਕਹਿੰਦੇ, 17 ਹੀ ਇਹਨੇ ਚਵਾਇਆ ਵਾ ਪਹਿਲੇ ਸੂਏ।
ਦਿਨ ਕਿੰਨੇ ਲੈ ਜੂ?
ਦਿਨ ਲਊਗੀ ਬਾਈ 5 6।
5-6 ਦਿਨ ਲੈ ਜੂ। ਕਹਿਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਹਿ ਦਈਏ, 17 18 ਲੀਟਰ ਇਹਨੇ ਦਿੱਤਾ, 17 18 ਪਿਆ ਜੂ। ਆੜਤੀਆਂ ਦੇ ਸਰਾਣੇ ਵਰਗੀ ਆ, ਗੋਲ ਮਟੋਲ ਚਾਰ ਚਫੇਰੋਂ ਇੱਕੋ ਜੀ ਪਈ ਆ ਤੇ ਵਲ ਢੇਲਾਂ ਵੀ ਹਜੇ ਲੇਵੇ 'ਚ ਕਾਫੀ ਬਾਕੀ ਆ। ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, ਕ੍ਰੋਸ ਜਿਹਾ ਅੰਗ ਆ, ਰਾਜੀ ਫੁੱਲ ਆ। ਲੈ ਚੱਲ ਬਈ, ਥਣ ਸੋਹਣੇ ਆ ਹੱਥ ਦੀ ਚਵਾਈ ਵਾਲੇ। ਲਓ ਜੀ, ਗੈਸ ਵਾਲੀ ਏਜੰਸੀ ਵਾਲੀ ਗੱਡੀ ਵੀ ਆ ਗਈ ਆ, ਜੇ ਕਿਸੇ ਨੇ ਗੈਸ ਲੈਣੇ ਆ, ਢੋਲਾਂ ਵਾਲੀ ਗੱਡੀ ਆ ਗਈ। ਲੈ ਲਾ ਵੀ ਮਿੱਤਰਾ, ਗੈਸ ਹੈਗਾ ਕਿ ਲਿਆਉਣਾ ਹਜੇ? ਹੈਗਾ।
ਵੇਖ ਲਾ ਜੇ ਲਿਆਉਣਾ ਤਾਂ ਹੁਣ ਤਾਂ ਆਵਾਜ਼ਾਂ ਦਿੰਦੇ ਫਿਰਦੇ, ਹੋਕੇ ਤੇ ਹੋਕਾ ਦੇ ਹੀ ਜਾਂਦੇ ਆ। ਕਿੰਨੇ ਦੀ ਤਾਰ ਏ
ਮੁੱਲ ਬਾਈ ਇਹਦਾ 60,000 ਹੈ, ਇਹਦੀ ਜੈਸ ਨੂੰ ਹੋਣੀ 58,500 ਦੀ।
ਦੇਣੀ? ਕਿ 58,500 ਦੀ। ਕੱਢ ਅਗਲੀ ਜਰਸੀ ਬਾਹਰ। ਮੁੱਲ 60,000 ਆ, 17 8।
ਹੈ ਵੀ ਝੁੰਗੀ ਝੁੰਗੀ ਜਰਸੀ ਬਾਈ, ਇਹ ਤਿਆਰ ਨਹੀਂ, ਇਹ ਅੱਜ ਸੂਪੇ ਕੱਲ ਸੂਪੇ।
ਠੀਕ ਆ, ਕਿੰਨਾ ਕੁ ਦੇ ਦੂ?
ਦੁੱਧ ਪਿਆ ਜੂ ਬਾਈ 16 ਲੀਟਰ ਇਹ।
ਕੱਢ ਬਾਹਰ ਨੂੰ। ਤਿਆਰੀਆਂ 'ਚ ਹੀ, ਅੱਜ ਸੂਪੇ ਕੱਲ ਨੂੰ ਸੂਪੇ। ਇਹਦਾ ਲੇਵਾ ਬਹੁਤ ਸੋਹਣਾ, ਜਿਵੇਂ ਭਲਵਾਨਾਂ ਦੇ ਮਸਲ ਖੜੇ ਹੁੰਦੇ ਆ ਨਾ, ਐਂ ਲੇਵਾ ਫਿੱਟ ਫਿੱਟ ਪੂਰਾ, ਪੱਟਾਂ ਤੋਂ ਪਿੱਛੇ ਹਟਵਾਂ ਗਿੱਠ ਵਾਂਗੂ ਲੇਵਾ ਫਿਰਦਾ। ਲਓ ਜੀ, ਆਹ ਬਾਈ ਕਹਿੰਦਾ ਤਿਆਰ ਹੀ ਆ, ਸਿੰਗਾਂ ਦੀ ਝੁੰਗੀ ਜਰਸੀ ਆ, ਅੱਜ ਸੂਪੇ ਕੱਲ ਨੂੰ ਸੂਪੇ, 15 ਪਿਆ ਜੇ 16 ਪਿਆ ਜੇ, ਇੱਥੇ ਦੁੱਧ ਪਿਆ ਜੂ। ਦੋਸਤੋ ਨਗ ਜ਼ਿਆਦੇ ਆ, ਵੀਡੀਓ ਵੀ ਲੰਬੀ ਹੁੰਦੀ ਜਾਂਦੀ ਆ। ਉਹ ਮੋਟੀ ਮੋਟੀ ਤਾਂ ਜਾਣਕਾਰੀ ਤੁਹਾਨੂੰ ਮੈਂ ਸਾਰੀ ਲੈ ਕੇ ਦੇ ਦਿੱਤੀ ਆ।
ਐ ਸੂੰਦੀ ਸੂੰਦੀ ਨੇ ਕੱਢ ਦੇਣਾ ਇੰਨੀਆਂ ਵਾਲਤਾਂ ਬਾਈ।
ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ, ਕਿਉਂਕਿ ਮੈਂ ਤਾਂ 7-8 ਪਸ਼ੂ ਵਿਖਾਉਣੇ ਆ ਤੇ ਤੁਸੀਂ ਇੱਕ ਜਾਨਵਰ ਲੈਣਾ, ਅਗਲਾ ਆਪਦੇ ਫੋਨ ਤੇ ਵੀਡੀਓ ਕਾਲ ਕਰਕੇ ਭਾਵੇਂ 10 ਮਿੰਟ ਟਿਕਾ ਕੇ ਪਸ਼ੂ ਵੇਖੇ, ਉਹ ਤੁਹਾਡਾ ਫਰਜ਼ ਆ, ਕਿਉਂਕਿ ਤੁਸੀਂ ਪੈਸੇ ਦੇਣੇ ਆ। ਜੇ ਕਿਸੇ ਨੂੰ ਕੋਈ ਫ੍ਰੀ 'ਚ ਦਿੰਦਾ ਫਿਰ ਤਾਂ ਭਾਵੇਂ ਏਸੀ ਵਾਲੇ ਅੰਦਰ ਬੈੱਡਾਂ ਤੇ ਪਏ ਅਗਲਾ ਮੰਗਾ ਲੇ ਮੌਜ ਨਾਲ ਅੱਖਾਂ ਮੀਚ ਕੇ, ਕਿਹੜਾ ਪੈਸੇ ਦੇਣੇ ਆ ਤੁਸੀਂ, ਭਾਵੇਂ ਚੰਗੀ ਹੋਵੇ ਭਾਵੇਂ ਮਾੜੀ ਹੋਵੇ। ਜੇ ਕਿਸੇ ਨੇ ਪੈਸੇ ਲਾਉਣੇ ਆ ਮਿਹਨਤ ਦੀ ਕਮਾਈ ਦੇ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਟਿਕਾ ਕੇ ਵੇਖੇ। ਪਰ ਇਹ ਬੰਦੇ ਦਾ ਕੰਮ ਤਾਂ ਸਾਫ ਸੁਥਰਾ, ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਸਟਾਰਟ ਕੀਤਾ, 1000 1500 ਨਫੇ ਨਾਲ ਬਾਈ ਪਸ਼ੂ ਸੇਲ ਕਰ ਦਿੰਦਾ। ਮੈਂ ਬਾਈ ਦੀ ਗੱਲ ਨਹੀਂ ਕਰਦਾ, ਮੈਂ ਓਵਰਆਲ ਸਾਰਿਆਂ ਦੀ ਗੱਲ ਕਰਦਾ ਕਿ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ।
ਆਹ ਹੁੰਦਾ ਹੁਣ ਬਾਈ ਕਈ ਬੰਦੇ ਐਂ ਵੀ ਕਹਿ ਦਿੰਦੇ ਆ, ਫੋਨ ਵੀ ਆਉਂਦਾ ਵੀ ਬਾਈ 45 46 ਹਜ਼ਾਰ ਦਾ ਮੁੱਲ ਪਾਇਆ ਹੁੰਦਾ ਅਗਲੇ ਦਾ, 18 ਲੀਟਰ ਕਹਿ ਦਿੰਦੇ ਦੁੱਧ। ਮੈਂ ਕਿਹਾ ਬਾਈ ਅਗਲੇ ਨੂੰ ਕਹ ਚਵਾ ਕੇ ਦਿਓ, 45,000 ਦੀ ਕੌਣ ਦੇ ਦੂਗਾ?
ਹਾਂ, 45,000 ਦੀ 18 ਕਿਲੋ ਵਾਲੀ ਕੌਣ ਦੇ ਦੂਗਾ?
ਆਪਾਂ ਤਾਂ ਮੈਂ ਤਾਂ ਇਹ ਕਹਿਣਾ ਹੁੰਦਾ ਬਾਈ, ਜਿਹੜਾ ਨੇੜ ਤੇੜ ਆ ਸਾਈ ਪਾ ਦਿਓ, ਗਾਂ ਆ ਕੇ ਥਣ ਘਰੇ ਆ ਕੇ ਖਿੱਚੋ ਬਾਈ, ਤਸੱਲੀ ਕਰਕੇ ਲਿਜਾਓ।
ਹਾਂ, ਸਹੀ ਗੱਲ,
ਹਾਂ, ਦੂਰ ਵਾਲਾ ਬੰਦਾ ਜਿਹਦੀ ਮਜਬੂਰੀ ਨਹੀਂ ਆ ਜਾਂਦਾ, ਉਹ ਆਪਾਂ ਫੁੱਲ ਗਾਰੰਟੀ ਤੇ ਭੇਜਾਂਗੇ।
ਠੀਕ ਆ। ਨੇੜਲਾ ਆ ਕੇ ਵੇਖੇ।
ਨੇੜਲਾ ਆ ਕੇ ਵੇਖੇ, ਆ ਕੇ ਘਰੋਂ ਡੰਗਰ ਲੈ ਕੇ ਜਾਵੇ।
ਐ ਤੇ ਆ ਜਾ,
ਇਹਦਾ ਆਪਾਂ ਮੁੱਲ ਨਹੀਂ ਕੀਤਾ ਬਾਈ।
ਦੱਸ ਦੇ।
ਇਹਦਾ ਮੁੱਲ ਹੈਗਾ ਬਾਈ 45,000, ਇਹਦੀ ਜੈਸ ਨੂੰ ਦੇਣੀ ਆਪਾਂ 42,500 ਦੀ।
ਐ ਤੇ ਆ ਜਾ ਗਾਂਹ ਵਾਲੀ ਤੇ। ਕਿੰਨਾ ਕੁ ਦੁੱਧ ਦੇ ਦੂ?
ਇਹ ਦੂਜੇ ਸੂਏ ਸੂਣਾ ਵੈੜਨ ਬਾਈ, ਪਲੂਣ ਦਾ ਇਹਦਾ ਰਿਕਾਰਡ ਹੈਗਾ 18 ਲੀਟਰ ਦਾ ਤੇ 17 18 ਨੇ ਖੁੱਲਾ ਪਿਆ ਜੀ।
ਦੂਜਾ ਸੂਆ, ਡੱਬੀ ਵੈੜ, HF ਨਸਲ ਦੀ, 17 18 ਬਾਈ 10 ਦਾ ਦੁੱਧ ਪਿਆ ਜੂ। ਦੂਜੇ ਸੂਏ ਸੂੰਦੀ ਆ, ਲੇਵਾ ਇਹਦਾ ਵੀ ਸੋਹਣਾ। ਕਿੰਨੇ ਦੀ ਤਾਰ?
ਬਾਈ ਇਹਦਾ ਮੁੱਲ ਕਰਾਉਣਾ ਤਾਂ 55,000 ਦੀ ਜੈਸ ਨੂੰ ਹੋਣੀ ਆ 54,500 ਦੀ।
ਮੁੱਲ 55,000,
ਬਸ ਬਾਹਲਾ ਮੁੱਲ ਕਰਨਾ ਹੋਵੇ 58 ਕਰ ਲਾ, 57 ਕਰ ਲਾ, ਜਿਵੇਂ ਮਰਜ਼ੀ ਕਰ ਲਾ।
54,500 ਦੀ ਦੇ ਦੇਣੀ ਆ।
ਥੋੜਾ ਥੋੜਾ ਮਾਨ ਤਾਨ ਛੋੜ ਛੱਪਾ ਉਹ ਸਾਰੇ ਨਗਾਂ 'ਚ ਹੋ ਜਾਊਗਾ, ਭਾਵੇਂ ਕੋਈ ਇੱਕ ਨਗ ਲੈ ਲੇ, ਭਾਵੇਂ ਦੋ ਨਗ ਲੈ ਲੇ, ਜਾਂ ਵੱਧ ਲੈ ਲੇ, ਘੱਟ ਲੈ ਲੇ, ਕੋਈ ਚੱਕਰ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ 8 ਵਹਿੜਾਂ ਸੇਲ ਹੈ। ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਇੱਥੇ ਕਾਲੇ ਕੇ ਪਿੰਡ ਤਾਰ ਦੇ ਘਰੇ ਆ ਜਾਓ, ਤੇਜੇ ਮਾਸਟਰ ਕੇ ਘਰੇ, ਤੇ ਆਪਦੀ ਤਸੱਲੀ ਕਰਕੇ ਲੈ ਜਾਓ। ਕਿਸੇ ਵੀ ਪਿੰਡ ਦੇ ਫਿਰਨੀ ਤੇ ਆ ਕੇ ਪੁੱਛ ਲਓ, ਤੇਜੇ ਮਾਸਟਰ ਕੇ ਘਰੇ ਜਾਣਾ, ਤੇ ਅਗਲਾ ਉਹਦੀ ਦੱਸ ਦੂਗਾ ਕਿ ਫਲਾਨੀ ਵੀਹ ਚ ਫਲਾਨਾ ਘਰ ਤੇਜੇ ਮਾਸਟਰ ਕਾ। ਤੇ ਆ ਸਾਰੇ ਪਸ਼ੂ ਸੇਲ ਹੈ। ਸਤਿ ਸ਼੍ਰੀ ਅਕਾਲ।